ہمارے شام کو اپوزیشن لیڈر پہنچے اپیل تو کر کے پوچھ رہے کیونکہ دو سال کے یہو جہ در جی جا کے الک نہ لگائی ہو چاہے سی ایم صاحب کا گھر ہو विधानसभा होए चाहे सीएम साहब ਸਾਡੇ ਮਾਨਸਾ ਆਪਕੇ ਦਵਾਰ ਸਰਕਾਰ ਦਾ ਜੋ ਮਾਰਾ ਲਾਇਆ ਹੈ ਉਸੇ ਸਰਕਾਰ ਆਪਕੇ ਦਵਾਰ ਦੇ ਤਹਤ ਮਾਨਸਾ ਪਹੁੰਚੇ ਤਦ ਵੀ ਉਹ ਅੱਗੇ ਗਿਆ ਸ਼ਾਂ ਨੂੰ ਅਸੈਸਮੇਂ ਲੈ ਕੇ ਦਿੱਤਾ ਬਿਆਨ ਜਿਹੜਾ ਦੰਦਾਂ ਦੇ ਬਾਅਦ ਲੈਣੇ ਨੇ ਸੀਮ ਸਾਹਿਬ ਤੋਂ ਪਰ ਤੁਸੀਂ ਮੈਨੂੰ ਦੇਖ ਸਕਦੇ ਇਕੱਲੇ ਮਿਲਾ ਦਿਓ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ ਜਿਹਾ ਆਖੂਗਾ ਉਤੋਂ ਮਗਰੋਂ ਆਗੇ ਜੋ ਪੁਆਇੰਟ ਰੱਖੀਗਾ। ਜਿਸ਼ਕ ਕੀਤੀ ਵੀ ਸੀਐਮ ਸਾਹਿਬ ਨਾਲ ਮੇਰੀ ਗੋਲ ਟੇ ਗੱਲਬਾਤ ਹੋ ਜੇ ਤਾਂ ਉਸ ਮੇਰੇ ਡੱਬੇ ਮੈਨੂੰ ਕਲੀਅਰ ਇਹ ਦੇਦਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਮੇਰੇ ਅੱਖੀ ਲੈਂਦਾ। ਪੁੱਤ ਜੀ ਦੱਸੋ ਵੀ ਯਾਹਰ ਤੱਕ ਵੀ ਇਹ ਹੱਦ ਤੱਕ ਮੈਂ ਕਰਮਾ ਕਦੋਂ ਬਣਾਇਆ। ਜਦੋਂ ਤੁਹਾਡੀ ਸਰਕਾਰ ਦੀਆਂ ਨਲਕੀਆਂ ਦੇ ਕਾਰਨ ਮੇਰਾ ਕਰੋੜਾ ਕਰੋੜ ਵਾਲਾ ਪੁੱਤ ਤੁਸੀਂ ਪਲਾਇਨ ਦੇ ਵਿੱਚ ਮਿਲੀ ਘੁੱਟ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰੇ ਮੇਰਾ ਬੱਚਾ ਹੋ ਰਿਹਾ ਮੈਂ ਕਰ ਲਉਂਗਾ ਉਹ ਹੋ ਰਿਹਾ ਮੈਂ ਕਹਿੰਦਾ ਵੀ ਇੰਨੀ ਨਫਤ ਅਸੀਂ ਜਦੋਂ ਤੁਹਾਡਾ ਬੰਦਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਸਿੱਖਦੇ ਹੋਏ ਇਹ ਗੱਟੀਆਂ ਸਾਡੇ ਤੋਂ ਵੀ ਹੋ ਜਾਈਆਂ ਹੋਣਗੀਆਂ ਤਾਂ ਜੋ ਇਹਨਾਂ ਨੂੰ ਲੈਣਾ ਵੱਡਾ ਮੌਕਾ ਨਹੀਂ ਆ ਜੀ ਵੀ ਇਹ ਬੰਦਾ ਪੰਚਾਇਤ ਦੇ ਅੰਦਰ ਵੀ ਨਹੀਂ ਬੋਲ ਸਕਦਾ ਸੀ ਉਹ ਅਸੀਂ ਕੈਬਿਨਟ ਦੇ ਵਿੱਚ ਭੇਜਤਾ ਔਰ ਕੈਬਿਨਟ ਦੇ ਮੰਤਰੀ ਦੀ ਗੱਲ ਸੁਣਨੋਂ ਮੈਂ ਖੁਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਦੇ ਦਿੱਤਾ ਆਪਣੀਆਂ ਸਮੱਸਿਆਵਾਂ ਬੱਸੇ ਜੀ ਮੈਨੂੰ ਸਵਾ ਸਾਲ ਹੋ ਗਿਆ ਪਾ ਉੱਦੇ ਪਰਦੇ ਨੂੰ ਤੁਸੀਂ ਇੱਕ ਗੈਜਟਰ ਦੀ ਜੇਲ੍ਹ ਤੋਂ ਤੁਹਾਡੀ ਕਸ਼ਟ ਦੀ ਦੌਰਾਨ ਵੀਡੀਓ ਬਣਾਦਦੇ ਹੋ ਤਾਂ ਹੁਣ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਵੀ ਮੇਰੇ ਜਿਹੜੇ ਗਵਾਹ ਹੋ ਜਾਂ ਮੈਂ ਆ ਮੈਂ ਕੋਰਟ ਦੇ ਵਿੱਚ ਵੀ ਨਾ ਪੁੱਛਾਂ ਤਾਂ ਮੈਂ ਕਿਹਾ ਜੀ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਦੇ ਹੋ ਤਾਂ ਮੈਂ ਆਪਣੇ ਕੇਸ ਵੀ ਵਿਦਰਾ ਕਰ ਲੂੰਗਾ ਬੈਂਡਰੀ ਗਵਰਨਮਟ ਕੋਈ ਆਜੂਦ ਦੁਬਾਰਾ ਰੀ ਓਪਨ ਕਰਾਵਾਂਗੇ ਜੇ ਤੁਹਾਡਾ ਮਨ ਹੋਵੇ ਮਕਰਮਾ ਚਲਾਉਗਾ ਤਾਂ ਨਫਤ ਤੇ ਮੇਰੇ ਕੋਈ ਹੱਥ ਹੋ ਗਏ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨਰੇ ਮਾਰਤਾ ਧੰਨਵਾਦ 2 ਹਰ ਕੋਈ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਚੋ ਗਿਆ ਪਰੰਤੂ ਹੁ ਅਗਲੀ ਹੱਦੇ ਨੇ ਹਲੋ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ساری ਜ਼ਿੰਦਗੀ ਕਾਰਜਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਉਸ ਘਰ ਦੇ ਵਿੱਚ ਮਰਦੇ ਹੋਏ ਕਿਵਾਰਾ ਤੋਂ ਮੈਨੂੰ ਤੁਸੀਂ ਆ ਔਰ ਸੈਤਾਨ ਦੀ ਔਰ ਸਤੇਜ ਦੀ ਦੋਨਾਂ ਦੀ ਨਫਰਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਤੀ ਲੀਸ ਕਰ ਦਿੰਦੇ ਆ ਇਹ ਨਵੇਂ ਨਵੇਂ ਬੱਚੇ ਦੇ ਕਾਲੇ ਮੰਗਦੇ ਜੀ ਜਦੋਂ ਮੈਂ ਮੈਂਸਾ ਤੋਂ ਟ੍ਰਾਂਸਫਰ ਹੋ ਕੇ ਬਠਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਠਿੰਡੇ ਵਾਲਾ ਸੀਐਮਓ ਨੇ ਮਨਗਰਤਾ ਹੁੰਦੇ ਆ ਫਿਰ ਮੈਂ ਲਾਈਵ ਹੁੰਨਾ ਆਪਣੀ ਬਿੱਖਿਆ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲੇ ਦਿਖਾਦੇ ਡੀਐਨਏ ਟੈਸਟ ਦਾ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾ ਇਹਨਾਂ ਨੇ ਨਾ ਵਖਰੇ ਇਹ ਸਾਤਾ ਕੇ ਦੇਖ ਲੋ ਕਿ ਜਿਹੜਾ ਸਿੱਧੂ ਉਸਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਚੱਤਿਆਂ ਵੀਰੋ ਪੈਂਟਰ ਨੇ ਤੇ ਸੇਕ ਨੇ ਮਿਲ ਕੇ ਘੱਡੇ ਹੋਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਉਹ ਨਹੀਂ ਪਤਾ ਮੈਨਾਂ ਹੋਇਆ ਕਿੱਥੇ ਹੈ ਹਲੇ ਨਾ ਕੀ ਹੋ ਜੇ ਮਹੌਲ ਬੜਾ ਵੱਡਾ ਹੋਣਾ ਪੱਲ ਨੇ ਤਾਂ ਉਹਦੇ ਪ੍ਰਤੀ ਵੀ ਇਹਨਾਂ ਦੀ ਕੀ ਸੋਚ ਹੈ ਮੇਰੇ ਬੁੱਤ ਨੇ ਸੌਂਤੀ ਲਈ ਬੰਦੇ ਆ ਬੈਠੇ ਸੰਦੀਪ ਸਿੰਘ ਦਾ ਹਾਸਾ ਮੈਂ ਕਹਾ ਦੋ ਸਾਲ ਮੇਰਾ ਬੱਚਾ ਜਿਉਂਗਾ ਤਾਂ ਮੇਰੀ ਕਿਰਪਾ ਕਰਕੇ ਦਿਓਗਾ ਮੈਂ ਜਦੋਂ ਕਿ ਇਹਨਾਂ ਬਾਰੇ ਬਹੁਤ ਕੀਤੀタミン ਨੂੰ ਮੌਕੇ ਦੇ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਵੀ ਮਿਲੀ ਮੈਨੂੰ ਲੱਗ ਰਿਹਾ ਹੈ ਬਾਰੇ ਚੌਕਸ ਵੀ ਕੀਤਾ ਗਿਆ ਬੁਰਦਾਰਤ ਕੋ ਚੰਡੀਗੜ੍ਹ ਬਣਾ ਲੈਂਦੇ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੂਰਪੂਰਤਾ ਮਿਲਦੀ ਸੀਗੀ ਸਰਦਰੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਦੇ ਸਿੱਧੂ ਮੁਸਰਾਲੇ ਕੋਈ ਨਾਲੀ ਦੇ ਕਾਗੂ ਹੈ ਇਹ ਦੋ ਬੰਦੇ ਜੋ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਪ੍ਰੋਫੈਸ਼ਨਲ ਸਭ ਤੋਂ ਹਾਈ ਹੈ ਤਾਂ ਇਹ ਕਹਿੰਦੇ ਸਲੋਟੀ ਵਧਾਈ ਜਾਵੇ ਪਰ ਸਰਕਾਰ ਨੇ ਕੀਤਾ ਕਿ ਉਹ ਕਿਥੇੋਂ ਦੱਬਦਾ ਕਿ ਉਹਤੀ ਸੰਗੋ ਵਿੜਾ ਕਰ ਚਲੋ ਵਿੜਾਈ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਟੋਟਲ ਸਿਕਿਉਰਿਟੀ ਬਿੜਾ ਹੋ ਗਈ ਸੀ ਅਸੀਂ 12 15 ਦਿਨਾਂ ਦੇ ਤਹ ਰਹੇ ਇਹ ਜਿਨ੍ਹਾਂ ਕੇ ਮੰਨਣਾ ਤੋਂ ਤਾਂ ਖੰਬਾਰੇ ਨਹੀਂ ਕਿਹਾ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਗੁਰਤੇਸ਼ ਪੰਨੂ ਕਰਕੇ ਵਿਧੇ ਰਵਾਈਜ਼ਰ ਮਹਿਰਬੀਸ਼ੀ ਬਦਵਾ ਸਰਦੀ ਨੇ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਕਿ ਜਦੋਂ ਉਹਨੇ ਇੱਕ ਉਹ ਚੈਟ ਦਿੱਤੀ ਜਿਹੜੀ ਜਿਹੜੀ ਵਿਦਰਾਸ ਚੋਟੀ ਕੀਤੀ ਹੈ ਇਹਨੂੰ ਵੀ ਵੈਰ ਨਾ ਕਰਦੇ ਮੈਂ ਸੀਮ ਸਾਹਿਬ ਕੋ ਬਾਤ ਕਰਾਂਗਾ ਇਹ ਸਾਰੀ ਮੇਰੇ ਕੋਲ ਚੈਟ ਮੂਰ ਹੈ ਜੀਓ

ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ 10 ਮਿੰਟ ਤੁਸੀਂ ਉਹ ਗੋਲੀਏ ਨੇ ਸਮਝ ਨਹੀਂ ਕਰਦਾ ਤਾਂ ਲਾਉਂਦੇ ਜਿੱਦੇ ਉਹਨਾਂ 100 ਪਰਚੇ ਆ ਉਹ ਜਦੋਂ ਆਸਤ ਜਾਂਦਾ ਫਿਰ ਉਹਦੀਆਂ ਲੱਕਾਂ ਚੋਂ ਨਾ ਕੰਮਣ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਚੌਕੀ ਦੇ ਨੇਓ ਉਹਨਾਂ ਦੀ ਰੱਖਿਆ ਕਰਦੇ ਹੋ ਉਹਨਾਂ ਦੇ ਗ੍ਰੈਂਡਡ ਕੱਪੜੇ ਪਾ ਕੇ ਤਸ਼ ਕਰਦੇ ਹੋ ਉਹਦੇ ਦੀ ਰੀਹਾਂ ਬਣ ਗਈਆਂ ਨੇ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੁੰਡਿਆਂ ਦਾ ਇਹ ਕੀਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੋ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਮੂਰੇ ਹੱਥ ਬੰਨ ਲੋਕਾਂ ਨੂੰ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜਾਵੇ ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ